ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ 'ਚ ਗੱਡੀਆਂ ਕਾਰਾਂ ਖੋਹਣ ਦੀਆਂ ਵਾਰਦਾਤਾਂ ਤਾਂ ਤੁਸੀਂ ਸੁਣਿਆ ਸੀ, ਪਰ ਹੁਣ ਅਨੋਖੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ। ਅੱਜ ਜਲੰਧਰ 'ਚ ਥਾਣਾ ਗੁਰਾਇਆਂ ਦੇ ਇਲਾਕੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਦੋ ਬਾਈਕ ਖੋਹਣ ਦੀਆਂ ਵਾਰਦਾਤਾਂ ਹੋਈਆਂ। ਇਹਨਾਂ 'ਚੋਂ ਸਭ ਤੋਂ ਸਨਸਨੀਖੇਜ਼ ਵਾਰਦਾਤ ਉਸ ਵੇਲੇ ਹੋਈ ਜਦੋਂ ਥਾਣਾ ਗੁਰਾਇਆਂ ਦੇ ਬਿਲਕੁਲ ਨੇੜਿਓਂ ਹੀ ਇੱਕ ਮੁੰਡੇ ਦੇ ਕੋਲੋਂ ਮੋਟਰਸਾਈਕਲ ਖੋਹ ਲਿਆ ਗਿਆ। ਇਹੀ ਨਹੀਂ, ਲੁਟੇਰੇ ਜਾਂਦੇ ਵੇਲੇ ਉਸ ਨੂੰ ਗੋਲੀ ਮਾਰ ਕੇ ਫਰਾਰ ਹੋ ਗਏ। ਇੱਕ ਬਾਈਕ ਦੇ ਪਿੱਛੇ ਗੋਲੀ ਮਾਰਨ ਦੀ ਇਸ ਵਾਰਦਾਤ ਨੇ ਪੁਲਿਸ ਨੂੰ ਵੀ ਹੈਰਾਨ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਜ਼ਿਲ੍ਹਾ ਜਲੰਧਰ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਇਸ ਤੋਂ ਇਲਾਵਾ ਆਸ-ਪਾਸ ਦੇ ਵਿੱਚ ਨਾਕਾਬੰਦੀ ਵੀ ਕਰ ਦਿੱਤੀ ਗਈ ਹੈ। ਪਰ ਸਭ ਤੋਂ ਵੱਡਾ ਸਵਾਲ, ਗੁਰਾਇਆ ਥਾਣੇ ਦੇ ਇਲਾਕੇ ਦੇ ਵਿੱਚ ਹੀ ਇੱਕ ਤੋਂ ਬਾਅਦ ਇੱਕ ਦੋ ਬਾਈਕ ਕਿਉਂ ਖੋਹੇ ਗਏ? ਆਖਰਕਾਰ ਹਮਲਾਵਰਾਂ ਦਾ ਮੁੱਖ ਉਦੇਸ਼ ਕੀ ਹੈ? ਲੁੱਟ ਜਾਂ ਕੋਈ ਹੋਰ ਸਾਜ਼ਿਸ਼ ਚੱਲ ਰਹੀ ਹੈ? ਫਿਲਹਾਲ ਪੁਲਿਸ ਦੇ ਮੁੱਖ ਅਫਸਰ ਮੌਕੇ ਦੇ ਉੱਤੇ ਪਹੁੰਚੇ ਨੇ। ਇਸ ਗੱਲ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਇੱਕ ਤੋਂ ਬਾਅਦ ਇੱਕ ਦੋ ਬਾਈਕ ਖੋਹਣ ਦੇ ਪਿੱਛੇ ਦੀ ਵਜ੍ਹਾ ਕੀ ਹੈ। ਤੁਸੀਂ ਆਪ ਹੀ ਸੁਣ ਲਓ ਕੀ ਕਹਿ ਰਹੇ ਨੇ ਇਲਾਕੇ ਦੇ ਪੁਲਿਸ ਅਫਸਰ।
ਨਾ।
ਹਾਂਜੀ ਭਾਜੀ।
ਸਰ, ਇੱਕ ਗੁਰਾਇਆਂ ਦੇ ਨਜ਼ਦੀਕ ਵਾਰਦਾਤ ਹੋਈ ਆ, ਕੀ ਕਹਿਣਾ ਚਾਹੁੰਦੇ ਹੋ? ਕਾਹਦੇ ਨਾਲ ਹੋਈ ਆ, ਕੀ ਮਾਮਲਾ ਆ?
ਇੱਕ ਮੁੰਡਾ ਹੈ ਜੀ ਜਿਹੜਾ ਇਹਦਾ ਨਾਮ ਹੈਗਾ ਮਨਪ੍ਰੀਤ singh ਸਨ of Balwinder Singh, ਇਹ ਦਸ਼ਮੇਸ਼ ਨਗਰ ਜਿਹੜਾ ਫਿਲੌਰ ਦਾ ਰਹਿਣ ਵਾਲਾ।
ਹੂੰ
ਅੱਜ ਜਿਹੜਾ ਹੈਗਾ ਜੀ ਆਪਣੀ ਮੋਟਰਸਾਈਕਲ ਦੀ ਸਰਵਿਸ ਕਰਾ ਕੇ ਗੁਰਾਇਆਂ ਤੋਂ ਫਿਲੌਰ ਨੂੰ ਜਾ ਰਿਹਾ ਸੀ।
ਹੂੰ
ਜਦੋਂ ਇਹ ਗੁਰਾਇਆਂ ਤੋਂ ਅੱਗੇ ਤਹਿਸੀਲ ਪੈਂਦੀ ਹੈ ਜੀ, ਉੱਥੇ ਪਹੁੰਚਿਆ ਤਾਂ ਦੋ ਮੁੰਡੇ ਆਏ ਪਲਸਰ ਮੋਟਰਸਾਈਕਲ 'ਤੇ, ਜਿਨ੍ਹਾਂ ਨੇ ਇਹਦੇ ਕੋਲੋਂ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ।
ਹੂੰ
ਜਦੋਂ ਇਹ ਮੁੰਡੇ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਦੇ ਵਿੱਚੋਂ ਇੱਕ ਮੁੰਡੇ ਨੇ ਇਹਦੀ ਜਿਹੜੀ ਹੈਗੀ ਹੈ ਪੈਰ 'ਤੇ ਗੋਲੀ ਮਾਰੀ।
ਹੂੰ
ਜਦੋਂ ਇਹ ਗਿਰ ਗਿਆ, ਉਹ ਮੋਟਰਸਾਈਕਲ ਚੱਕ ਕੇ ਭੱਜ ਗਏ।
ਕੀ ਮਾਮਲਾ ਲੱਗਦਾ ਜਿਹੜਾ ਗੋਲੀ ਕਾਂਡ?
ਮਾਮਲਾ ਇਹ ਖੋਹ ਦਾ ਮਾਮਲਾ ਲੱਗਦਾ ਜੀ।
ਸ਼ਨਾਖਤ ਹੋਈ ਹੈ ਜੀ ਕੋਈ ਜਿਹਨਾਂ ਨੇ ਵਾਰਦਾਤ ਕੀਤੀ ਹੈ ਜੀ?
ਸ਼ਨਾਖਤ ਨਹੀਂ, ਹਜੇ ਸ਼ਨਾਖਤ ਨਹੀਂ ਜੀ ਹੋਈ। ਬਾਕੀ ਆਪਾਂ ਮੁੰਡੇ ਤੋਂ ਪੁੱਛ, ਦੋ ਮੁੰਡੇ ਸੀ ਜੀ, ਪੁੱਛ
ਕਿੰਨੇ ਮੁੰਡੇ ਸੀ ਜਿਹੜੇ ਬਾਈਕ ਤੇ ਸੀ?
ਇਹ
ਗਿੱਛ ਕਰ ਰਹੇ ਬਾਕੀ ਦੇਖੋ।
ਇਹ ਕਾਹਦੇ ਤੇ ਸੀ?
ਇਹ ਮੁੰਡਾ ਮੋਟਰਸਾਈਕਲ 'ਤੇ ਸੀਗਾ, ਇਹਦਾ ਮੋਟਰਸਾਈਕਲ ਖੋਹ ਕੇ ਲੈ ਗਏ।
ਕਿਹੜਾ ਬਾਈਕ ਸੀਗਾ ਜੀ?
ਇਹ ਜਿਹੜਾ ਇਹਦਾ ਸੀਗਾ ਜੀ ਸਪਲੈਂਡਰ ਸੀਗਾ। ਜਿਹੜਾ ਉਹ ਮੁੰਡੇ ਸੀਗੇ ਜਿਹੜੇ ਮੋਟਰਸਾਈਕਲ 'ਤੇ ਆਏ ਸੀ, ਉਹ ਪਲਸਰ ਮੋਟਰਸਾਈਕਲ 'ਤੇ ਸੀ।
ਕਿੰਨੀ ਕੁ ਏਜ ਹੈ ਜੀ ਬੇਟੇ ਦੀ ਜਿਹਦੇ ਗੋਲੀ ਵੱਜੀ ਹੈ ਜੀ?
ਇਹਦੀ ਉਮਰ ਹੈਗੀ ਹੈ ਜੀ 19 ਸਾਲ।
ਠੀਕ ਹੈ ਸਰ।
ਰਾਹੁਲ ਅਜੇ।